ਗੰਤਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹੀ ਦਾ 450 ਸਾਲਾ ਜੋਤੀ ਜੋਤ ਦੇਵਸ ਜਿਹੜਾ ਉਹ 16 17 ਤੇ 18 ਸਤੰਬਰ ਨੂੰ ਗੁਰਦੁਆਰਾ ਗੋਇੰਦਵਾਲ ਸਾਹਿਬ ਵਿਖੇ ਗੁਰਮਤਨਕੂਲ ਵੱਡੇ ਪੱਧਰ ਤੇ ਉਹ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਜਾਊਗਾ ਉਹਦੇ ਨਾਲ ਸਾਹਿਬ ਸਤਿਗੁਰੂ ਦੇਨ ਦੁਨੀਆਂ ਦੇ ਮਾਲਕ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹੀ ਦਾ ਗੁਰਤਾ ਗੱਦੀ ਦੇਵਸ ਜਿਹੜਾ ਉਹ 13 ਤੇ 14 ਤਰੀਕ ਨੂੰ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਅੰਮ੍ਰਿਤਸਰ ਵਿਖੇ ਮਨਾਇਆ ਜਾਊਗਾ ਇਹਨਾਂ ਦੋਹਾਂ ਪ੍ਰੋਗਰਾਮਾਂ ਲਈ ਸਤਾਪ ਦੀਆਂ ਲਈ ਜਿਹੜੀਆਂ ਸਾਬਕਾ ਕਮੇਟੀਆਂ ਨਿਯੋਤ ਕੀਤੀਆਂ ਸੀ ਜਿਨ੍ਹਾਂ ਦੀ ਅੱਜ ਸਮੂਹਿਕ ਤੌਰ ਤੇ ਇਕੱਠੇ ਸਾਰੀ ਮੀਟਿੰਗ ਹੋਈ ਹੈ ਔਰ ਇਹਦੇ ਵਿੱਚ ਸਾਰੇ ਪ੍ਰੋਗਰਾਮ ਜਿਹੜੇ ਆ ਉਹ ਵੱਡੇ ਪੱਧਰ ਤੇ ਲਿਖੇ ਗਏ ਜਿਨ੍ਹਾਂ ਦੇ ਵਿੱਚ ਮਹਾਨ ਨਗਰ ਕੀਰਤਨ ਜਿਹੜੇ ਉਹ ਵੀ ਸ਼ਾਮਲ ਕੀਤੇ ਗਏ ਸਤਗੁਰਾਂ ਦਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਹਿਸਤਾਨ ਗੁਰਦੁਆਰਾ ਸਨ ਸਾਹਿਬ ਤੋਂ ਪਹਿਲੀ ਸਤੰਬਰ ਨੂੰ ਇੱਕ ਮਹਾਨ ਨਗਰ ਕੀਰਤਨ ਜਿਹੜਾ ਉਹ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਨੂੰ ਇਥੋਂ ਅਮਰਵੇਲੇ ਅਮਰਤਵੇਲੇ ਪ੍ਰਾਂਭ ਹੋਊਗਾ ਤੇ ਵੱਖ-ਵੱਖ ਨਗਰਾਂ ਥਾਣੀ ਸ਼ਾਮ ਨੂੰ ਜਾ ਕੇ ਗੁਰਦੁਆਰਾ ਗੋਵਿੰਦਬਾਲ ਸਾਹਿਬ ਉਹਨਾਂ ਦੀ ਸਮਾਪਤੀ ਹੋਊਗੀ ਇਸੇ ਤਰਜ਼ ਤੇ ਗੁਰਦੁਆਰਾ ਚੋਲਾ ਸਾਹਿਬ ਉਥੋਂ ਇੱਕ ਮਹਾਨ ਨਗਰ ਕੀਰਤਨ 7 ਸੈਪਟੰਬਰ ਨੂੰ ਉਹ ਵੱਖ-ਵੱਖ ਨਗਰਾਂ ਤੋਂ ਹੁੰਦਾ ਹੋਇਆ ਅਮਰਤਵੇਲੇ ਪਵਿੱਤਰ ਧਰਤੀ ਤੋਂ ਚਾਲੇ ਪਾਊਗਾ ਤੇ ਉਹਦੀ ਸਮਾਪਤੀ ਸ਼ਾਮ ਨੂੰ ਜਾ ਕੇ ਖਡੂਰ ਸਾਹਿਬ ਗੁਰਦੁਆਰੇ ਸਾਹਿਬ ਵਿਖੇ ਹੋਊਗੀ ਗੋਇੰਦਵਾਲ ਸਾਹਿਬ ਇਸੇ ਤਰਜ਼ ਦੇ ਉੱਤੇ 13 ਤਰੀਕ ਨੂੰ ਇੱਕ ਮਹਾਨ ਨਗਰ ਕੀਰਤਨ ਬਾਬਾ ਅਵਤਾਰ ਸਿੰਘ ਜੀ ਸੋਰ ਸਿੰਘ ਵਾਲੇ ਮਹਾਪੁਰ ਚ ਉਹਨੇ ਆਪਣੇ ਤੌਰ ਤੇ ਪ੍ਰੋਗਰਾਮ ਇਹ ਲੀਕਿਆ ਉਹ ਵੀ ਮਹਾਨ ਨਗਰ ਕੀਰਤਨ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਨੂੰ ਜਾਊਗਾ ਤੇ 13 ਤੇ 14 ਤਰੀਕ ਨੂੰ ਗੁਰਦਾਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਰਾਤ ਦੇ ਵੱਡੇ ਸਮਾਗਮ ਜਿਵੇਂ ਰਾਗ ਦਰਬਾਰ ਸਾਡਾ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਤੇ ਹੁੰਦਾ ਉਸੇ ਤਰਜ਼ ਤੇ ਸਤਿਗੁਰਾਂ ਦੀ ਗੁਰਤਾ ਗੱਦੀ ਨੂੰ ਸਮਰਪਿਤ ਇਹ ਮਹਾਨ ਨਿਰਧਾਰਤ ਰਾਗਾਂ ਵਿੱਚ ਜਿਹੜਾ ਆ ਉਹ ਕੀਰਤਨ ਦਰਬਾਰ ਹੋਊਗਾ ਤੇ 14 ਤਰੀਕ ਨੂੰ ਸਾਰਾ ਅੰਮ੍ਰਿਤ ਵੇਲੇ ਤੋਂ ਭੋਗਾਂ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਦੀਵਾਨ ਪਵਿੱਤਰ ਸਜਾਏ ਜਾਣਗੇ ਸੋ ਇਸੇ ਤਰ੍ਹਾਂ ਦੇ 16 17 ਤੇ 18 ਇਹ ਗੋਇੰਦਵਾਲ ਸਾਹਿਬ ਵਿਖੇ ਪਵਿੱਤਰ ਧਰਤੀ ਦੇ ਉੱਤੇ ਇਹ ਪ੍ਰੋਗਰਾਮ ਅਲਿਕੇ ਗਏ ਆ ਜਿਨ੍ਹਾਂ ਦੇ ਵਿੱਚ 17 ਤਰੀਕ ਨੂੰ ਇੱਕ ਵੱਡਾ ਮਹਾਨ ਨਗਰ ਕੀਰਤਨ ਜਿਹੜਾ ਪੈਦਲ ਚਾਲੇ ਪਾਊਗਾ ਗੁਰਦੁਆਰਾ ਖਡੂਰ ਸਾਹਿਬ ਤੋਂ ਪਵਿੱਤਰ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ ਉਹ ਸਾਰਾ ਪੈਦਲੇ ਹੋਊਗਾ ਤੇ ਉਹਦਾ ਜਾਹੋ ਜਲਾਲ ਵੀ ਪਰਾਤਨ ਮਰਿਆਦਾ ਅਨਸਾਰ ਉਹ ਵੱਡੇ ਪੱਧਰ ਤੇ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਕੀਤੀ ਗਈ ਆ ਕਿ ਬਾਅਦ ਤੇ ਬਾਅਦ ਉਹਦੇ ਵਿੱਚ ਸ਼ਮੂਲੀਅਤ ਕਰਨੀ ਆ ਤੇ ਉਹਦੇ ਵਿੱਚ ਆਪਣਾ ਯੋਗਦਾਨ ਵੀ ਪਾਉਣਾ ਇਸੇ ਤਰ੍ਹਾਂ ਵੱਖ-ਵੱਖ ਸਾਡੇ ਆਗੂਆਂ ਵੱਲੋਂ ਵਿੱਚ ਮੰਨਣ ਸਾਹਿਬ ਇਨੀ ਵੀ ਜਲੰਧਰ ਤੋਂ ਪ੍ਰੋਗਰਾਮ ਲਿਖਿਆ ਇਹ ਇਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਪਰ ਜਿਹੜੇ ਆਪਣੇ ਤੌਰ ਤੇ ਸ਼ਤਾਬਦੀਆਂ ਨੂੰ ਸਮਰਪਤ ਜਿਹੜੇ ਸਮਾਗਮ ਰੱਖੇ ਆ ਉਹ 13 14 ਤੇ 16 ਤੇ 17 18 16 17 ਤੇ 18 ਨੂੰ ਰੱਖੇ ਗਏ ਆ ਸੋ ਮੈਂ ਸਮੁੱਚੇ ਤੌਰ ਤੇ ਸਾਰੇ ਖਾਲਸਾ ਪੰਥ ਨੂੰ ਤੇ ਚੇਚੇ ਤੌਰ ਤੇ ਸਿੱਖ ਪੰਥ ਨੂੰ ਸਮੁੱਚੇ ਨੂੰ ਬੇਨਤੀ ਕਰਦਾ ਕਿ 13 14 ਤਰੀਕ ਨੂੰ ਮਜੀਦ ਸਾਹਿਬ ਦੀਵਾਨ ਹਾਲ ਸਤਗੁਰਾਂ ਦਾ ਗੁਰਤਾ ਗੱਦੀ ਦਿਵਸ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਉਹ ਇੱਥੇ ਮਨਾਈਏ ਅੰਮ੍ਰਿਤਸਰ ਵੱਡੇ ਪੱਧਰ ਤੇ ਸ਼ਮੂਲੀਅਤ ਕਰੀਏ ਤੇ 16 ਤੇ 17 ਤੇ 18 ਪਰਾਤਨ ਰਵੈਤਾ ਅਨਸਾਰ ਜਿਹੜੀ ਉੱਥੇ ਸਾਡੀ ਪਰੰਪਰਾ ਪਹਿਲਾਂ ਚੱਲਦੀ ਆ ਉਸੇ ਤਾਰਜ ਤੇ ਉਹ ਉਸੇ ਪ੍ਰੋਗਰਾਮ ਜਿਹੜੇ ਆ ਉਹਨਾਂ ਦੀ ਸ਼ੁਰੂਆਤ ਹੋਊਗੀ ਤੇ 18 ਤਰੀਕ ਨੂੰ ਉਹਦਾ ਜਿਹੜਾ ਸਾਰਾ ਰਾਤ ਤੱਕ 11 ਤੱਕ ਉਹ ਜਿਹੜਾ ਪ੍ਰੋਗਰਾਮ ਸਾਰਾ ਲਿਖਿਆ ਗਿਆ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਆ ਉਹਨਾਂ ਦੀ ਅੱਜ ਡਿਊਟੀਆਂ ਮੈਂਬਰ ਸਹਿਬਾਨਾਂ ਦੀਆਂ ਵੀ ਤੇ ਪ੍ਰਚਾਰਕਾਂ ਦੀਆਂ ਲਾਈਆਂ ਕਿ ਤੁਸੀਂ ਸਾਰਿਆਂ ਨੇ ਸਾਰੀਆਂ ਸਮੂਹ ਸਭਾ ਸੁਸਾਇਟੀਆਂ ਨੇ ਹੰਗਸنگ ਜਥੇਬੰਦੀਆਂ ਕਾਰਸੇਵਾ ਵਾਲੇ ਮਹਾਪੁਰਜ ਸੇਵਾ ਪੰਥੀ ਨਿਰਮਲੇ ਅਦਾਸੀਨ ਜਿੰਨੀਆਂ ਵੀ ਸੰਪਰਦਾਵਾਂ ਸਿੱਖ ਪੰਥ ਦੇ ਵੱਖ-ਵੱਖ ਅਨਿਕੜਮੇ ਆਂਗਿਆ ਉਹਨਾਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਨੀ ਆ ਕਿ ਉਹ ਆ ਕੇ ਹੋਣ ਇੱਕ ਨਾਲ ਜਿੰਨੇ ਵੀ ਮੈਨੇਜਰ ਸਹਿਬਾਨ ਆ ਉਹਨਾਂ ਸਾਰਿਆਂ ਨੂੰ ਬੇਨਤੀ ਆ ਪੇ ਤੁਸੀਂ ਆਪਣੇ ਆਪਣੇ ਸਥਾਨਾਂ ਦੇ ਉੱਤੇ ਇਹ ਗੋਇੰਦਵਾਲ ਸਿੱਖੀ ਦਾ ਤੋਰਾ ਇਸ ਵੱਡੇ ਬੋਰਡ ਜਿਹੜੇ ਲੋਹੇ ਦੇ ਪੱਕੇ ਸਥਾਪਿਤ ਕਰਨੇ ਆ ਉਹ ਤੋਂ ਇਲਾਵਾ ਹਰ ਇੱਕ ਸਥਾਨ ਨੇ ਜਿੰਨਾ ਜਿੰਨਾ ਵੀ ਉਹਦੀ ਲਿਮਟ ਆ ਉਹਦੇ ਵਿੱਚ ਫਲੈਕਸਾਂ ਦੇ ਰੂਪ ਦੇ ਵਿੱਚ ਇਹ 16 17 18 ਤੇ 13 ਤੇ 14 ਦੇ ਪ੍ਰੋਗਰਾਮ ਜਿਹੜੇ ਆ ਤੇ ਗੋਇੰਦਵਾਲ ਸਾਫ ਸਿੱਖੀ ਦਾ ਤੋਰਾ ਉਹ ਵੱਖ-ਵੱਖ ਜੀਟੀ ਰੋਡਾਂ ਤੇ ਵੀ ਸਾਰੇ ਲਾਉਣੇ ਆ। ਸੋ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਬਾਤ ਤੋਂ ਬਾਅਦ ਇਹਨਾਂ ਵਿੱਚ ਸ਼ਮੂਲੀਅਤ ਕਰੀਏ। ਤੇ ਨਾਲ ਦੀ ਨਾਲ ਬਾਤ ਤੋਂ ਬਾਅਦ ਸੰਖਤਾਂ ਕਿਉਂਕਿ ਅਮਰ ਸੰਚਾਰ ਦੀ ਲੜੀ ਚੱਲ ਰਹੀ ਆ। ਬਾਤ ਤੋਂ ਬਾਅਦ ਸੰਖਤਾਂ ਨੂੰ ਬੇਨਤੀ ਕਰੂੰਗਾ ਕਿ ਬਾਤ ਤੋਂ ਬਾਅਦ ਅਮਰ ਧਾਰੀ ਵੀ ਹੋਈਏ। ਬਾਣੀ ਤੇ ਬਾਣੇ ਦੇ ਜਿਹੜੇ ਉਤਾਰ ਨਹੀਂ ਹੋ ਜੀਏ। ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।